ਪਟਿਆਲਾ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਦੇ ਗੈਂਗਸਟਰਾਂ ਤੇ ਵਾਰ ਅਭਿਆਨ ਤਹਿਤ ਪਟਿਆਲਾ ਕੇਂਦਰੀ ਜੇਲ੍ਹ ਵਿੱਚ ਵੱਡੇ ਪੱਧਰ ਤੇ ਸਰਪ੍ਰਾਈਜ਼ ਸਰਚ ਅਭਿਆਨ ਚਲਾਇਆ ਗਿਆ। ਇਹ ਕਾਰਵਾਈ ਮੁੱਖ ਮੰਤਰੀ ਪੰਜਾਬ, ਡੀਜੀਪੀ, ਡੀਆਈਜੀ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਿਨਾਂ ਪਹਿਲਾਂ ਸੂਚਨਾ ਦੇ ਕੀਤੀ ਗਈ, ਤਾਂ ਜੋ ਕੋਈ ਵੀ ਗੈਰ ਕਾਨੂੰਨੀ ਸਮਾਨ ਲੁਕਾਇਆ ਨਾ ਜਾ ਸਕੇ। ਲਗਭਗ ਵੀਹ ਮਹਿਲਾ ਅਤੇ ਸੌ ਪੁਰਸ਼ ਪੁਲਿਸ ਕਰਮਚਾਰੀਆਂ ਦੀਆਂ ਟੀਮਾਂ ਨੇ ਸੀਨੀਅਰ ਅਧਿਕਾਰੀਆਂ ਦੀ ਅਗਵਾਈ ਹੇਠ ਜੇਲ੍ਹ ਦੇ ਹਾਈ ਸਿਕਿਉਰਿਟੀ ਹਿੱਸਿਆਂ ਵਿੱਚ ਗਹਿਰਾਈ ਨਾਲ ਤਲਾਸ਼ੀ ਲਈ।
ਚੈਕਿੰਗ ਅਭਿਆਨ ਚਲਾਇਆ ਗਿਆ, ਇਸ ਬਾਰੇ ਦੱਸ ਦਿਓ ਕਿਸ ਤਰੀਕੇ ਦੀ ਚੈਕਿੰਗ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇੱਕ ਰੈਂਡਮ ਚੈਕਿੰਗ ਹੁਣ ਪਲਾਨ ਕੀਤੀ ਆ, ਹੁਣ ਅਸੀਂ ਕਰਾਂਗੇ ਰੈਂਡਮ ਚੈਕਿੰਗ। ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਇਹ ਰੈਂਡਮਲੀ ਔਰ ਅਚਾਨਚੱਕ ਇਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਹ ਸਰ ਹਮੇਸ਼ਾ ਟਾਈਮ ਬਦਲ ਬਦਲ ਕੇ ਕੀਤੀ ਜਾਂਦੀ ਹੈ। ਹੁਣ ਸਾਡੀ ਫੋਰਸ ਜਿਹੜੀ ਹੈ, ਉਹ ਸਾਡੇ ਕੋਲ ਵੀਹ ਦੇ ਕਰੀਬ ਲੇਡੀਜ਼ ਨੇ, ਸੌ ਦੇ ਕਰੀਬ ਮੇਲਸ ਨੇ ਸਰ, ਐਸਐਚਓਜ਼ ਨੇ, ਡੀਐਸਪੀਜ਼ ਨੇ, ਅਸੀਂ ਸਾਰੇ ਰਲ ਕੇ ਚੈਕਿੰਗ ਕਰਾਂਗੇ, ਹਾਈ ਸਿਕਿਉਰਿਟੀ ਜ਼ੋਨਸ ਦੀਆਂ ਵੀ ਔਰ ਬਾਕੀ ਜ਼ੋਨਸ ਦੀਆਂ ਵੀ। ਔਰ ਸਾਡਾ ਜਿਹੜਾ ਮੇਨ ਪ੍ਰਾਇਓਰਟੀ ਉਹ ਇਹੀ ਹੈ ਕਿ ਜਿਹੜੇ ਗੈਂਗਸਟਰਸ ਅੰਦਰ ਬੈਠੇ ਆਪਰੇਟ ਕਰਦੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਹੋਰ ਚੀਜ਼ ਅੰਦਰ ਨਾ ਪਹੁੰਚਦੀ ਹੋਵੇ ਔਰ ਉਹਦੀ ਥੋਰੋ ਚੈੱਕ ਜੇਲ੍ਹ ਤਾਂ ਕਰਦੇ ਹੀ ਕਰਦਾ, ਅਸੀਂ ਵੀ ਕਰੀਏ। ਤਾਂ ਇਹ ਜਿਹੜਾ ਮੁਹਿੰਮ ਚੱਲ ਰਹੀ ਹੈ ਗੈਂਗਸਟਰਸ ਤੇ ਵਾਰ, ਉਹਦੇ ਤਹਿਤ ਰੈਂਡਮਲੀ ਨਾਕੇ ਲੱਗ ਰਹੇ ਨੇ, ਜੇਲ੍ਹ ਚੈਕਿੰਗਸ ਹੋ ਰਹੀਆਂ ਨੇ, ਜਿਹੜੇ ਪ੍ਰੀ ਹਿਸਟਰੀ ਸ਼ੀਟਰਸ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ, ਹਰ ਇੱਕ ਐਂਗਲ ਚੈੱਕ ਕੀਤਾ ਜਾ ਰਿਹਾ, ਜਿਹਦੇ ਨਾਲ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਔਰ ਬਾਕੀ ਚੀਜ਼ਾਂ ਦਾ ਮਾਹੌਲ ਸੁਖਾਵਾਂ ਬਣਿਆ ਰਹੇ।
ਸਰ, ਜਿਸ ਤਰ੍ਹਾਂ ਕਿ ਚੈਕਿੰਗ ਤੇ ਰੈਂਡਮਲੀ ਹੈ, ਪਰ ਕੋਈ ਇਨਫੋ ਵੀ ਹੋਈ ਹੈ ਕੋਈ ਇਸ ਤਰ੍ਹਾਂ?
ਨਹੀਂ ਸਰ, ਅਸੀਂ ਨਾ ਜਿਵੇਂ ਪਿਛਲੀ ਵਾਰੀ ਵੀ ਕੀਤੀ ਸੀ ਆਪਾਂ ਨੇ ਜਦੋਂ ਚੈਕਿੰਗ, ਤਾਂ ਉਦੋਂ ਵੀ ਸਾਨੂੰ ਕਾਫੀ ਕੁਝ ਅੰਦਰ ਬਰਾਮਦ ਹੋਇਆ ਸੀ। ਅਸੀਂ ਐਫ ਆਈ ਆਰ ਦੇ ਕੇ ਉਹਦੀ ਤਫਤੀਸ਼ ਨੂੰ ਅੱਗੇ ਕਾਫੀ ਕਨਕਲੂਡ ਕਰਕੇ ਲੈ ਕੇ ਗਏ ਸੀ ਵੀ ਕਿਹੜੀ ਚੀਜ਼ ਕਿਵੇਂ ਆ ਰਹੀ ਹੈ। ਇਸੇ ਤਰ੍ਹਾਂ ਇਹ ਵੀ ਇੱਕ ਚੈਕਿੰਗ ਹੈ, ਸਰਪ੍ਰਾਈਜ਼ ਚੈਕਿੰਗ ਹੈ। ਇਹ ਇਸੇ ਕਰਕੇ ਕੀਤੀ ਜਾਂਦੀ ਹੈ ਤਾਂ ਜੋ ਇੱਕਦਮ ਆਓ, ਚੈਕਿੰਗ ਕਰੋ ਔਰ ਜਿਹੜਾ ਸਰਪ੍ਰਾਈਜ਼ ਐਲੀਮੈਂਟ ਬਣਿਆ ਰਹੇ, ਕਿਸੇ ਨੂੰ ਕੋਈ ਮੌਕਾ ਨਾ ਮਿਲੇ ਕੋਈ ਚੀਜ਼ ਹਾਈਡ ਕਰਨ ਦਾ। ਹੁਣ ਚੈਕਿੰਗ ਕੀਤੀ ਜਾਵੇਗੀ ਔਰ ਜੋ ਉਹਦਾ ਆਊਟਕਮ ਆਊਗਾ, ਉਹ ਤੁਹਾਨੂੰ ਬਾਅਦ ਚ ਦੱਸਿਆ ਜਾਊਗਾ।
ਸਰ, ਕੁਛ
ਸਰ, ਅਹ ਪਿਛਲੀ ਵਾਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਾਫੀ ਕੁਝ ਮਿਲਿਆ ਹੈਗਾ, ਕੋਈ ਗ੍ਰਿਫਤਾਰੀ ਵੀ ਹੋਈ ਉਹਦੇ ਵਿੱਚ ਜਾਂ ਕਿਸੇ?
ਸਰ, ਬਿਲਕੁਲ ਜੀ। ਸਾਨੂੰ ਸਰ ਇੱਥੋਂ ਜਦੋਂ ਬੈਰਕਸ ਤੋਂ ਬਾਅਦ ਸਰ ਸਾਨੂੰ ਜਦੋਂ ਸਾਡੇ ਮੈਟਲ ਡਿਟੈਕਟਰਸ ਨੇ ਲੱਭਿਆ ਤੇ ਸਾਨੂੰ ਸਰ ਇੱਕ ਹਿਡਨ ਥੱਲੇ ਕੰਪਾਰਟਮੈਂਟ ਬਣੇ ਚੋਂ ਤਿੰਨ ਚਾਰ ਮੋਬਾਈਲਸ ਮਿਲੇ ਸੀਗੇ। ਫਿਰ ਉਹ ਸਾਰਾ ਉਹਨਾਂ ਦਾ ਪ੍ਰੋਪਰ ਫੋਰੈਂਸਿਕ ਐਨਾਲਾਈਜ਼ ਕੀਤਾ ਗਿਆ ਔਰ ਉਹਦੇ ਚ ਕਾਫੀ ਚੀਜ਼ਾਂ ਬ੍ਰੇਕ ਥਰੂ ਹੋਈਆਂ। ਪਾਰਟ ਆਫ ਇਨਵੈਸਟੀਗੇਸ਼ਨ ਆ, ਮੈਂ ਸੌਰੀ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਅਸੀਂ ਹੁਣ ਵੀ ਆਪਣੇ ਪੂਰੀ ਉਸ ਚੀਜ਼ ਨੂੰ ਰੱਖ ਕੇ ਕਿ ਕਿਹੜੀਆਂ ਸਰਟਨਿਟੀ ਹੋ ਸਕਦੀ ਹੈ, ਕੋਈ ਚੀਜ਼ ਕਿੱਥੇ ਛੁਪਾਈ ਜਾ ਸਕਦੀ ਹੈ, ਕੋਈ ਹੋਰ ਵੈਪਨ ਤਾਂ ਨਹੀਂ ਹੋ ਸਕਦਾ ਅੰਦਰ, ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਊਗਾ।
ਸਰ, ਪ੍ਰਿਜ਼ਨ ਐਕਟ ਦੇ ਹਿਸਾਬ ਨਾਲ ਅਹ,
ਬਿਲਕੁਲ ਸਰ, ਪ੍ਰਿਜ਼ਨ ਐਕਟ ਦੇ ਮੁਤਾਬਕ ਸਰ ਜੇ ਕੋਈ ਚੀਜ਼ ਮਿਲਦੀ ਹੈ ਉਹਦਾ, ਤੇ ਜੇ ਕੋਈ ਕੰਟਰਾਬੈਂਡ ਮਿਲਦਾ ਹੈ ਜਾਂ ਹੋਰ ਹੈ, ਉਹਦੇ ਚ ਲੋਕਲ ਸਪੈਸ਼ਲ ਲਾਅ ਦੇ ਜਿਹੜੇ ਜਿਹੜੇ ਸੈਕਸ਼ਨਸ ਫੋਲੋ ਕਰਦੇ ਨੇ, ਉਹਦੇ ਥੱਲੇ ਉਹਨਾਂ ਦੇ ਪਰਚਾ ਦਿੱਤਾ ਜਾਊਗਾ।
ਠੀਕ ਹੈ, thank you.